ਕੀ ਤੁਸੀਂ ਕਦੇ ਗੌਰ ਕੀਤਾ ਹੈ, ਜਿਵੇਂ ਹੀ ਤੁਸੀਂ ਨਹਾਉਣ ਜਾਂਦੇ ਹੋ, ਅਚਾਨਕ ਪਿਸ਼ਾਬ ਦਾ ਦਬਾਅ ਵੱਧ ਜਾਂਦਾ ਹੈ? ਕਦੇ ਅਜਿਹਾ ਲੱਗਦਾ ਹੈ ਕਿ ਹੁਣ ਤੱਕ ਕੁਝ ਨਹੀਂ ਸੀ, ਪਰ ਜਿਵੇਂ ਹੀ ਪਾਣੀ ਸਰੀਰ ਨੂੰ ਛੂੰਹਦਾ ਹੈ, ਪਿਸ਼ਾਬ ਦੀ ਇੱਛਾ ਜਾਗ ਜਾਂਦੀ ਹੈ। ਕੀ ਇਹ ਕੋਈ ਸੰਜੋਗ ਹੈ ਜਾਂ ਕੋਈ ਰੋਗ ਹੈ, ਜਾਂ ਇਸ ਦੇ ਪਿੱਛੇ ਕੋਈ ਖਾਸ ਵਜ੍ਹਾ ਲੁਕੀ ਹੋਈ ਹੈ? ਜ਼ਿੰਦਗੀ ਵਿੱਚ ਕੋਈ ਘਟਨਾ ਬਸ ਐਵੇਂ ਨਹੀਂ ਹੁੰਦੀ। ਹਰ ਛੋਟੀ-ਛੋਟੀ ਚੀਜ਼ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਜ਼ਰੂਰ ਹੁੰਦੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਨਹਾਉਂਦੇ ਸਮੇਂ ਸਾਨੂੰ ਪਿਸ਼ਾਬ ਕਿਉਂ ਆਉਂਦਾ ਹੈ? ਕੀ ਇਹ ਸਾਡੀ ਸਰੀਰ ਦੀ ਕੋਈ ਕਮਜ਼ੋਰੀ ਹੈ? ਕੀ ਇਹ ਕਿਸੇ ਬਿਮਾਰੀ ਦਾ ਸੰਕੇਤ ਹੈ? ਜਾਂ ਫਿਰ ਇਹ ਦਿਮਾਗ ਅਤੇ ਸਰੀਰ ਦੇ ਵਿਚਕਾਰ ਡੂੰਘੇ ਰਿਸ਼ਤੇ ਵੱਲ ਇਸ਼ਾਰਾ ਕਰਦਾ ਹੈ? ਪੂਰੀ ਜਾਣਕਾਰੀ ਲੈਣ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਕਿਰਪਾ ਕਰਕੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਮੇਰੀ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ। ਬਸ ਸੋਚੋ, ਜੇ ਇਹ ਸਿਰਫ ਸਰੀਰ ਦਾ ਇੱਕ ਸਧਾਰਨ ਕੰਮ ਹੁੰਦਾ ਤਾਂ ਹਰ ਕੋਈ ਇਸ ਨੂੰ ਇੰਨੀ ਗਹਿਰਾਈ ਨਾਲ ਮਹਿਸੂਸ ਨਾ ਕਰਦਾ। ਨਹਾਉਣਾ ਸਿਰਫ ਸਾਫ਼ ਸਫਾਈ ਦਾ ਮਾਮਲਾ ਨਹੀਂ, ਨਹਾਉਣਾ ਇੱਕ ਅਜਿਹੀ ਪ੍ਰਕਿਰਿਆ ਹੈ ਜਿਸ ਵਿੱਚ ਸਰੀਰ ਅਤੇ ਦਿਮਾਗ ਅਤੇ ਤੁਹਾਡੀ ਚੇਤਨਾ ਪੂਰੀ ਤਰ੍ਹਾਂ ਜੁੜੇ ਹੁੰਦੇ ਹਨ। ਪਾਣੀ, ਜਿਸ ਨੂੰ ਸਭ ਤੋਂ ਪਵਿੱਤਰ ਤੱਤ ਮੰਨਿਆ ਜਾਂਦਾ ਹੈ, ਸਿਰਫ ਤੁਹਾਡੇ ਸਰੀਰ ਨੂੰ ਇਹ ਧੋਂਦਾ ਨਹੀਂ, ਬਲਕਿ ਤੁਹਾਡੇ ਅੰਦਰ ਜਮੇ ਥਕਾਵਟ, ਤਣਾਅ ਅਤੇ ਦਬਾਅ ਨੂੰ ਵੀ ਧੋ ਦਿੰਦਾ ਹੈ। ਅਤੇ ਜਿਵੇਂ ਜਿਵੇਂ ਸਰੀਰ ਹਲਕਾ ਹੋ ਜਾਂਦਾ ਹੈ, ਉਸ ਦਾ ਦਬਾਅ ਪਿਸ਼ਾਬ ਦੇ ਰੂਪ ਵਿੱਚ ਬਾਹਰ ਨਿਕਲਦਾ ਹੈ। ਪਰ ਇਹ ਇੱਥੋਂ ਤੱਕ ਹੀ ਨਹੀਂ, ਅਸਲੀ ਕਹਾਣੀ ਇਸ ਤੋਂ ਕਿਤੇ ਗਹਿਰੀ ਹੈ, ਕਿਉਂਕਿ ਸਰੀਰ ਦਾ ਹਰ ਅਨੁਭਵ ਮਨ ਦਾ ਵੀ ਅਨੁਭਵ ਹੁੰਦਾ ਹੈ ਅਤੇ ਮਨ ਦਾ ਹਰ ਅਨੁਭਵ ਸਰੀਰ ਵਿੱਚ ਉਤਰਦਾ ਹੈ। ਤਾਂ ਜਦੋਂ ਤੁਸੀਂ ਨਹਾਉਂਦੇ ਹੋ, ਇਹ ਸਿਰਫ ਇੱਕ ਜੈਵਿਕ ਪ੍ਰਕਿਰਿਆ ਨਹੀਂ, ਇਹ ਤੁਹਾਡੇ ਮਨ ਅਤੇ ਸਰੀਰ ਵਿਚਕਾਰ ਇੱਕ ਗੱਲਬਾਤ ਹੈ। ਹੁਣ ਸੋਚੋ, ਜਦੋਂ ਪਾਣੀ ਤੁਹਾਡੇ ਸਰੀਰ ਨੂੰ ਛੂੰਹਦਾ ਹੈ ਤਾਂ ਕੀ ਵਾਪਰਦਾ ਹੈ? ਤੁਹਾਡੀ ਚਮੜੀ ਦੇ ਹਰ ਰੋਮ ਖੇਤਰ ਵਿੱਚ ਹਲਚਲ ਮਚ ਜਾਂਦੀ ਹੈ। ਤੰਤਰ ਦਾ ਤੰਤਰ ਸਰਗਰਮ ਹੋ ਜਾਂਦਾ ਹੈ। ਠੰਡ ਜਾਂ ਗਰਮ ਪਾਣੀ ਦਾ ਅਹਿਸਾਸ ਦਿਮਾਗ ਨੂੰ ਇਹ ਦੱਸਦਾ ਹੈ ਕਿ ਸਰੀਰ ਨੂੰ ਕੁਝ ਲੱਛਣ ਦੀ ਜ਼ਰੂਰਤ ਹੈ।
ਅਤੇ ਉਸ ਦਾ ਪਹਿਲਾ ਤਰੀਕਾ ਪਿਸ਼ਾਬ ਕਰਨਾ ਹੁੰਦਾ ਹੈ। ਪਰ ਇਹ ਪੂਰੀ ਸੱਚਾਈ ਨਹੀਂ, ਕਿਉਂਕਿ ਇਹ ਸਿਰਫ ਠੰਡੇ ਪਾਣੀ ਦਾ ਅਸਰ ਹੁੰਦਾ ਹੈ। ਅਤੇ ਫਿਰ ਜਦੋਂ ਅਸੀਂ ਗਰਮ ਪਾਣੀ ਨਾਲ ਨਹਾਉਂਦੇ ਹਾਂ ਤਾਂ ਇਹ ਕਿਉਂ ਵਾਪਰਦਾ ਹੈ? ਜੇ ਇਹ ਸਿਰਫ ਮੂਤਰਾਸ਼ੈ ਦੀ ਵਜ੍ਹਾ ਨਾਲ ਵਾਪਰਦਾ ਹੈ ਤਾਂ ਨਹਾਉਣ ਤੋਂ ਪਹਿਲਾਂ ਇਹ ਕਿਉਂ ਨਹੀਂ ਵਾਪਰਦਾ? ਅਤੇ ਪਾਣੀ ਡਿੱਗਦੇ ਹੀ ਅਚਾਨਕ ਹੀ ਕਿਉਂ ਵਾਪਰਦਾ ਹੈ? ਇਹ ਉਹ ਅਵਸਥਾ ਹੈ ਜੋ ਲੋਕਾਂ ਨੂੰ ਹੈਰਾਨ ਕਰ ਦਿੰਦੀ ਹੈ। ਜਿਵੇਂ ਹੀ ਤੁਸੀਂ ਨਹਾਉਣਾ ਸ਼ੁਰੂ ਕਰਦੇ ਹੋ, ਸਰੀਰ ਤੁਰੰਤ ਆਰਾਮ ਦੀ ਅਵਸਥਾ ਵਿੱਚ ਚਲਾ ਜਾਂਦਾ ਹੈ ਅਤੇ ਜਿਵੇਂ ਹੀ ਸਰੀਰ ਆਰਾਮ ਕਰਦਾ ਹੈ, ਸਭ ਤੋਂ ਪਹਿਲਾਂ ਉਹ ਦਬਾਅ ਨੂੰ ਰਿਲੀਜ਼ ਕਰ ਦਿੰਦਾ ਹੈ। ਇਹ ਦਬਾਅ ਕਦੇ ਪਿਸ਼ਾਬ ਦੇ ਰੂਪ ਵਿੱਚ ਦਿਖਾਈ ਦਿੰਦਾ ਹੈ, ਕਦੇ ਡੂੰਘੀਆਂ ਸਾਹਾਂ ਵਿੱਚ ਅਤੇ ਕਦੇ ਥਕਾਵਟ ਦੇ ਅਹਿਸਾਸ ਵਿੱਚ। ਇਨਸਾਨ ਉਦੋਂ ਤੱਕ ਦਬਾਅ ਵਿੱਚ ਰਹਿੰਦਾ ਹੈ ਜਦੋਂ ਤੱਕ ਉਹ ਖੁਦ ਨੂੰ ਛੱਡਣਾ ਨਹੀਂ ਸਿੱਖਦਾ। ਨਹਾਉਣਾ, ਪਾਣੀ ਵਿੱਚ ਡੁੱਬਣਾ, ਇਹ ਸਭ ਕੰਮ ਇਸ ਲਈ ਚੰਗੇ ਲੱਗਦੇ ਹਨ ਕਿਉਂਕਿ ਇਹ ਤੁਹਾਡੇ ਅੰਦਰਲੇ ਬੋਝ ਨੂੰ ਹਟਾ ਦਿੰਦੇ ਹਨ। ਬਸ ਯਾਦ ਕਰੋ ਕਿ ਕਦੇ ਗਰਮੀ ਵਿੱਚ ਜਦੋਂ ਤੁਸੀਂ ਠੰਡੇ ਪਾਣੀ ਵਿੱਚ ਨਹਾਉਣ ਬੈਠਦੇ ਹੋ ਤਾਂ ਪਹਿਲਾ ਛਿੱਟਾ ਹੀ ਪੂਰਾ ਸਰੀਰ ਇੱਕ ਝਟਕਾ ਮਹਿਸੂਸ ਕਰਦਾ ਹੈ। ਉਸ ਝਟਕੇ ਵਿੱਚ ਸਰੀਰ ਕੁਝ ਦੇਰ ਦੇ ਲਈ ਨਿਯੰਤਰਣ ਗਵਾ ਬੈਠਦਾ ਹੈ ਅਤੇ ਨਿਯੰਤਰਣ ਗਵਾਉਣ ਨਾਲ ਇੱਛਾ ਪੈਦਾ ਹੁੰਦੀ ਹੈ। ਹੁਣ ਤੁਸੀਂ ਸੋਚੋਗੇ ਕਿ ਇਹ ਹਰ ਕਿਸੇ ਨਾਲ ਵਾਪਰਦਾ ਹੈ। ਹਾਂ, ਲਗਭਗ ਕਿਸੇ ਨੇ ਕਦੇ ਨਾ ਕਦੇ ਇਸ ਨੂੰ ਮਹਿਸੂਸ ਜ਼ਰੂਰ ਕੀਤਾ ਹੁੰਦਾ ਹੈ, ਪਰ ਇਹ ਫਰਕ ਇਹ ਹੈ ਕਿ ਕੁਝ ਲੋਕ ਇਸ ਨੂੰ ਸਧਾਰਨ ਸਮਝ ਕੇ ਭੁੱਲ ਜਾਂਦੇ ਹਨ ਅਤੇ ਕੁਝ ਇਸ ਦੇ ਪਿੱਛੇ ਲੁਕੇ ਰਾਜ ਦੀ ਖੋਜ ਸ਼ੁਰੂ ਕਰ ਦਿੰਦੇ ਹਨ, ਅਤੇ ਜੋ ਖੋਜ ਸ਼ੁਰੂ ਕਰਦਾ ਹੈ ਉਹ ਜ਼ਿੰਦਗੀ ਦੇ ਅਸਲੀ ਗਿਆਨ ਦੇ ਨੇੜੇ ਪਹੁੰਚ ਜਾਂਦਾ ਹੈ, ਕਿਉਂਕਿ ਇੱਥੇ ਇੱਕ ਨਾਜ਼ੁਕ ਗੱਲ ਲੁਕੀ ਹੈ। ਪਾਣੀ ਅਤੇ ਪਿਸ਼ਾਬ ਦੋਵੇਂ ਇੱਕੋ ਤੱਤ ਨਾਲ ਬਣੇ ਹੁੰਦੇ ਹਨ। ਜਦੋਂ ਜਦੋਂ ਪਾਣੀ ਬਾਹਰ ਸਰੀਰ ਨੂੰ ਛੂੰਹਦਾ ਹੈ ਤਾਂ ਸਰੀਰ ਦੇ ਅੰਦਰ ਪਾਣੀ ਦਾ ਤੱਤ ਵੀ ਪ੍ਰਕਿਰਿਆ ਕਰਦਾ ਹੈ। ਇਹੀ ਪ੍ਰਕਿਰਤੀ ਦਾ ਸੰਤੁਲਨ ਹੈ। ਇਹ ਇੱਕ ਅਨੁਵਾਦ ਹੈ। ਸਰੀਰ ਅਤੇ ਪ੍ਰਕਿਰਤੀ ਵਿਚਕਾਰ ਰਿਸ਼ਤਾ ਆਇਨੇ ਵਰਗਾ ਹੁੰਦਾ ਹੈ। ਜੋ ਕੁਝ ਬਾਹਰ ਵਾਪਰਦਾ ਹੈ ਉਹ ਅੰਦਰ ਵੀ ਪ੍ਰਤੀਬਿੰਬਤ ਹੁੰਦਾ ਹੈ। ਤਾਂ ਜਦੋਂ ਬਾਹਰਲਾ ਪਾਣੀ ਤੁਹਾਡੇ ਸਰੀਰ ਨਾਲ ਮਿਲਦਾ ਹੈ ਤਾਂ ਅੰਦਰਲਾ ਪਾਣੀ ਯਾਨੀ ਪਿਸ਼ਾਬ ਵੀ ਬਾਹਰ ਆਉਣ ਲਈ ਬੇਚੈਨ ਹੋ ਜਾਂਦਾ ਹੈ। ਪਰ ਹੁਣ ਸਵਾਲ ਉੱਠਦਾ ਹੈ ਕਿ ਇਹ ਸਿਰਫ ਪਾਣੀ ਅਤੇ ਮੂਤਰਾਸ਼ੈ ਦੀ ਗੱਲ ਹੈ ਜਾਂ ਇਸ ਦੇ ਪਿੱਛੇ ਕੁਝ ਹੋਰ ਵੀ ਹੈ? ਕੀ ਇਹ ਕਿਸੇ ਕਮਜ਼ੋਰੀ ਦਾ ਸੰਕੇਤ ਹੈ? ਕੀ ਇਹ ਕਿਸੇ ਬਿਮਾਰੀ ਦੇ ਸ਼ੁਰੂਆਤੀ ਲੱਛਣ ਹਨ? ਜਾਂ ਬਸ ਮਨ ਅਤੇ ਸਰੀਰ ਵਿਚਕਾਰ ਇੱਕ ਗੱਲਬਾਤ ਹੈ? ਇੱਥੋਂ ਹੀ ਸਾਡੀ ਯਾਤਰਾ ਸ਼ੁਰੂ ਹੁੰਦੀ ਹੈ, ਸਰੀਰ ਦੇ ਵਿਗਿਆਨ ਤੋਂ ਲੈ ਕੇ ਅਧਿਆਤਮਿਕ ਨਜ਼ਰੀਏ ਤੱਕ, ਕਿਉਂਕਿ ਜੇ ਅਸੀਂ ਇਹਨਾਂ ਨੂੰ ਬਿਨਾਂ ਸਮਝੇ ਸਧਾਰਨ ਕਹਿ ਕੇ ਨਜ਼ਰਅੰਦਾਜ਼ ਕਰ ਦੇਵਾਂਗੇ, ਤਾਂ ਅਸੀਂ ਜੀਵਨ ਦੇ ਇੱਕ ਬਹੁਤ ਵੱਡੇ ਸੰਕੇਤ ਨੂੰ ਗਵਾ ਦੇਵਾਂਗੇ। ਤਾਂ ਚਲੋ ਹੁਣ ਇਸ ਰਹੱਸ ਨੂੰ ਹੋਰ ਗਹਿਰਾਈ ਨਾਲ ਸਮਝਦੇ ਹਾਂ। ਹਰ ਵਾਰ ਜਦੋਂ ਤੁਸੀਂ ਕੁਝ ਛੱਡਦੇ ਹੋ, ਕੁਝ ਰਿਹਾ ਕਰਦੇ ਹੋ, ਤਾਂ ਉਹ ਤੁਹਾਡੇ ਬੋਝ ਤੋਂ ਆਜ਼ਾਦੀ ਦਿੰਦਾ ਹੈ। ਪਰ ਧਿਆਨ ਰੱਖਣਾ, ਇਹ ਸਫ਼ਰ ਆਸਾਨ ਨਹੀਂ ਹੋਵੇਗਾ, ਕਿਉਂਕਿ ਜੋ ਵਿਖਾਈ ਦਿੰਦਾ ਹੈ ਉਹ ਸੱਚ ਨਹੀਂ ਹੁੰਦਾ ਅਤੇ ਜੋ ਨਹੀਂ ਵਿਖਾਈ ਦਿੰਦਾ ਉਹ ਗਹਿਰਾ ਸੱਚ ਹੁੰਦਾ ਹੈ। ਪਰ ਸਵਾਲ ਇਹ ਹੈ, ਅਜਿਹਾ ਕਿਉਂ ਵਾਪਰਦਾ ਹੈ? ਕੁਝ ਲੋਕ ਇਸ ਨੂੰ ਜ਼ਿਆਦਾ ਮਹਿਸੂਸ ਕਰਦੇ ਹਨ ਤੇ ਕੁਝ ਘੱਟ। ਇੱਥੇ ਮਨੋਵਿਗਿਆਨਕ ਦੀ ਭੂਮਿਕਾ ਆਉਂਦੀ ਹੈ। ਮਨੋਵਿਗਿਆਨਕ ਕਹਿੰਦਾ ਹੈ ਕਿ ਸਾਡਾ ਮਨ ਅਤੇ ਸਰੀਰ ਗਹਿਰਾਈ ਨਾਲ ਜੁੜੇ ਹੁੰਦੇ ਹਨ। ਜਿਵੇਂ ਹੀ ਮਨ ਆਰਾਮ ਕਰਦਾ ਹੈ, ਸਰੀਰ ਵੀ ਰਿਲੀਜ਼ ਹੋਣਾ ਚਾਹੁੰਦਾ ਹੈ। ਇਸ ਨੂੰ ਕਥਾਰਸਿਸ ਕਹਿੰਦੇ ਹਨ। ਸੱਚ ਸੋਚੋ, ਜਦੋਂ ਰੋਂਦੇ ਹੋ ਤਾਂ ਕਿਹੋ ਜਿਹਾ ਤੁਹਾਨੂੰ ਮਹਿਸੂਸ ਹੁੰਦਾ ਹੈ? ਪਹਿਲਾਂ ਤਾਂ ਭਾਰੀਪਣ ਹੁੰਦਾ ਹੈ, ਪਰ ਰੋਣ ਤੋਂ ਬਾਅਦ ਹਲਕਾਪਣ ਮਹਿਸੂਸ ਹੁੰਦਾ ਹੈ। ਬਿਲਕੁਲ ਅਜਿਹਾ ਹੀ ਵਾਪਰਦਾ ਹੈ। ਪਿਸ਼ਾਬ ਆਉਣ ਵਿੱਚ ਵੀ ਅਜਿਹਾ ਵਾਪਰਦਾ ਹੈ। ਇਹ ਇੱਕ ਤਰ੍ਹਾਂ ਦੀ ਸਾਫ਼ ਸਫਾਈ ਅਤੇ ਨਹਾਉਣਾ ਵੀ ਇੱਕ ਅਜਿਹੀ ਪ੍ਰਕਿਰਿਆ ਹੈ ਜੋ ਆਰਾਮ ਅਤੇ ਤਰੋਤਾਜ਼ਗੀ ਦੋਵਾਂ ਨੂੰ ਜਗਾਉਂਦੀ ਹੈ। ਇਨਸਾਨ ਲਗਾਤਾਰ ਦਬਾਵਾਂ ਹੇਠ ਰਹਿੰਦਾ ਹੈ। ਤਣਾਵਾਂ, ਇੱਛਾਵਾਂ, ਡਰ, ਗੁੱਸਾ, ਚਾਹਤ, ਇਹ ਸਭ ਅੰਦਰ ਜੰਮੇ ਰਹਿੰਦੇ ਹਨ। ਜਦੋਂ ਤੁਸੀਂ ਨਹਾਉਂਦੇ ਹੋ ਤਾਂ ਪਾਣੀ ਸਿਰਫ ਸਰੀਰ ਨੂੰ ਨਹੀਂ ਧੋਂਦਾ, ਇਹ ਤੁਹਾਡੇ ਦਬਾਵਾਂ ਨੂੰ ਵੀ ਪਿਘਲਾਉਂਦਾ ਹੈ ਅਤੇ ਜਿਵੇਂ ਹੀ ਦਬਾਅ ਘੱਟ ਹੁੰਦਾ ਹੈ, ਸਰੀਰ ਦੇ ਛੋਟੇ-ਛੋਟੇ ਰਿਹਾਈ ਦੇ ਸੰਕੇਤ ਪਹਿਲਾਂ ਨਿਕਲਦੇ ਹਨ। ਮਤਲਬ ਪਿਸ਼ਾਬ ਆਉਣ ਦੀ ਇੱਛਾ ਸਿਰਫ ਜੈਵਿਕ ਨਹੀਂ, ਬਲਕਿ ਮਨੋਵੈਗਿਆਨਿਕ ਵੀ ਹੈ। ਇਹ ਇਸ ਗੱਲ ਦੀ ਨਿਸ਼ਾਨੀ ਹੈ ਕਿ ਜਿਵੇਂ ਹੀ ਤੁਸੀਂ ਆਰਾਮ ਵਿੱਚ ਸਰੀਰ ਨੂੰ ਰਾਹਤ ਚਾਹੁੰਦੇ ਹੋ। ਪਾਣੀ ਸਿਰਫ ਸਰੀਰ ਨੂੰ ਸਾਫ਼ ਨਹੀਂ ਕਰਦਾ, ਇਹ ਤੁਹਾਡੇ ਅਵਚੇਤਨ ਤੱਕ ਪਹੁੰਚਦਾ ਹੈ, ਕਿਉਂਕਿ ਪਾਣੀ ਦਾ ਅਸਤਿਤਵ ਬਹੁਤ ਗਹਿਰਾ ਹੈ। ਤੁਸੀਂ ਮਾਂ ਦੇ ਗਰਭ ਵਿੱਚ ਪਾਣੀ ਨਾਲ ਘਿਰੇ ਹੋਏ ਪੈਦਾ ਹੁੰਦੇ ਹੋ। ਤੁਹਾਡੇ ਪਹਿਲੇ ਅਨੁਭਵ ਪਾਣੀ ਨਾਲ ਹੀ ਜੁੜੇ ਹੁੰਦੇ ਹਨ। ਇਸ ਲਈ ਜਦੋਂ ਵੀ ਪਾਣੀ ਤੁਹਾਨੂੰ ਛੂੰਹਦਾ ਹੈ, ਤੁਹਾਡਾ ਅਵਚੇਤਨ ਸਰਗਰਮ ਹੋ ਜਾਂਦਾ ਹੈ। ਇਸ ਲਈ ਨਹਾਉਣਾ ਇੰਨਾ ਸੁਖਦ ਲੱਗਦਾ ਹੈ। ਪਾਣੀ ਵਿੱਚ ਡੁੱਬਣਾ, ਕਿਸੇ ਝੀਲ ਜਾਂ ਸਮੁੰਦਰ ਦੇ ਕਿਨਾਰੇ ਬੈਠਣਾ ਇੰਨਾ ਆਰਾਮਦਾਇਕ ਹੁੰਦਾ ਹੈ ਅਤੇ ਇਸ ਲਈ ਜਦੋਂ ਵੀ ਸਰੀਰ ਪਾਣੀ ਨਾਲ ਟੱਚ ਕਰਦਾ ਹੈ ਤਾਂ ਉਹ ਤੁਰੰਤ ਰਾਹਤ ਚਾਹੁੰਦਾ ਹੈ, ਕਿਉਂਕਿ ਇਹ ਉਸ ਦੀ ਸਭ ਤੋਂ ਪਹਿਲੀ ਅਨੁਭੂਤੀ ਹੁੰਦੀ ਹੈ।
ਹਰ ਵਾਰ ਜਦੋਂ ਪਾਣੀ ਤੁਹਾਨੂੰ ਛੂੰਹਦਾ ਹੈ ਤਾਂ ਗਰਭਾਸ਼ਯ ਦਾ ਅਨੁਭਵ ਵਾਪਸ ਆ ਜਾਂਦਾ ਹੈ। ਗਰਭ ਵਿੱਚ ਤੁਸੀਂ ਪੂਰੀ ਤਰ੍ਹਾਂ ਆਰਾਮ ਵਿੱਚ ਸੀ, ਕੋਈ ਤਣਾਅ ਨਹੀਂ ਸੀ, ਕੋਈ ਦਬਾਅ ਨਹੀਂ ਸੀ। ਪਾਣੀ ਦਾ ਮਾਹੌਲ ਅਤੇ ਰਾਹਤ ਪਾਉਣ ਦਾ ਅਹਿਸਾਸ ਹੀ ਵਜ੍ਹਾ ਹੈ ਕਿ ਨਹਾਉਂਦੇ ਵੇਲੇ ਪਿਸ਼ਾਬ ਆਉਣਾ ਸੁਭਾਵਿਕ ਹੁੰਦਾ ਹੈ। ਪਰ ਹੁਣ ਇੱਕ ਸਵਾਲ ਬਾਕੀ ਰਹਿੰਦਾ ਹੈ ਕਿ ਨਹਾਉਂਦੇ ਵੇਲੇ ਪਿਸ਼ਾਬ ਆਉਣ ਦੀ ਇੱਛਾ ਸਿਰਫ ਇੱਕ ਸਧਾਰਨ ਰਿਫਲੈਕਸ ਹੈ ਜਾਂ ਇਹ ਕਿਸੇ ਬਿਮਾਰੀ ਦਾ ਸੰਕੇਤ ਵੀ ਹੋ ਸਕਦਾ ਹੈ। ਵਿਗਿਆਨ ਮੰਨਦਾ ਹੈ ਕਿ ਜੇ ਇਹ ਸਮੱਸਿਆ ਬਹੁਤ ਵਾਰ ਵਾਪਰਦੀ ਹੈ, ਬਹੁਤ ਜ਼ਿਆਦਾ ਤਲਬ ਹੁੰਦੀ ਹੈ ਜਾਂ ਤੁਸੀਂ ਇਸ ਨੂੰ ਕੰਟਰੋਲ ਨਹੀਂ ਕਰ ਸਕਦੇ, ਤਾਂ ਇਹ ਓਵਰ ਐਕਟਿਵ ਬਲੈਡਰ ਜਾਂ ਕਿਸੇ ਹੋਰ ਮੈਡੀਕਲ ਕੰਡੀਸ਼ਨ ਦਾ ਸੰਕੇਤ ਹੋ ਸਕਦਾ ਹੈ। ਪਰ ਜੇ ਇਹ ਕਦੇ-ਕਦਾਈ ਵਾਪਰਦੀ ਹੈ ਤਾਂ ਇਹ ਬਿਲਕੁਲ ਨੈਚੁਰਲ ਹੈ, ਬਿਲਕੁਲ ਸਧਾਰਨ ਹੈ। ਹੁਣ ਸੋਚੋ ਕਿ ਤੁਸੀਂ ਕਦੇ ਧਿਆਨ ਦਿੱਤਾ ਹੈ, ਇਹ ਤਲਬ ਉਦੋਂ ਹੀ ਵੱਧਦੀ ਹੈ ਜਦੋਂ ਪਾਣੀ ਪਾਇਆ ਜਾਂਦਾ ਹੈ। ਮਤਲਬ ਇੱਥੇ ਟ੍ਰਿਗਰ ਪਾਣੀ ਅਤੇ ਪਾਣੀ ਸਿਰਫ ਸਰੀਰ ਨੂੰ ਨਹੀਂ ਛੂੰਹਦਾ, ਬਲਕਿ ਦਿਮਾਗ ਅਤੇ ਸਬਕਾਨੀਅਸ ਨੂੰ ਵੀ ਛੂੰਹਦਾ ਹੈ। ਤਾਂ ਅਸਲੀ ਸਵਾਲ ਇਹ ਹੈ ਕਿ ਤੁਸੀਂ ਇਸ ਨੂੰ ਬਸ ਇੱਕ ਪ੍ਰੋਬਲਮ ਮੰਨ ਕੇ ਨਜ਼ਰਅੰਦਾਜ਼ ਕਰ ਦੇਵੋਗੇ ਜਾਂ ਇਸ ਨੂੰ ਇੱਕ ਸੰਕੇਤ ਵਜੋਂ ਲਵੋਗੇ ਕਿ ਸਰੀਰ ਅਤੇ ਮਨ ਨੂੰ ਆਰਾਮ ਚਾਹੀਦਾ ਹੈ, ਹਲਕਾਪਣ ਚਾਹੀਦਾ ਹੈ, ਆਜ਼ਾਦੀ ਚਾਹੀਦੀ ਹੈ। ਹਰ ਤਰ੍ਹਾਂ ਦੀ ਰਿਹਾਈ ਸਿਰਫ ਜੈਵਿਕ ਹੀ ਨਹੀਂ ਹੁੰਦੀ, ਇਹ ਅਧਿਆਤਮਕ ਵੀ ਹੁੰਦੀ ਹੈ। ਤੁਹਾਨੂੰ ਛੋਟੇ-ਛੋਟੇ ਰਿਹਾਈ ਦੇ ਮੌਕੇ ਦਿੱਤੇ ਗਏ ਹਨ ਤਾਂ ਕਿ ਤੁਸੀਂ ਇੱਕ ਵੱਡੀ ਰਿਹਾਈ ਵੱਲ ਵੱਧ ਸਕੋ। ਪਿਸ਼ਾਬ, ਅੱਥਰੂ, ਹਾਸਾ ਇਹ ਛੋਟੇ ਰਿਹਾਈ ਦੇ ਤਰੀਕੇ ਹਨ, ਪਰ ਧਿਆਨ ਸਭ ਤੋਂ ਵੱਡੀ ਰਿਹਾਈ ਹੈ। ਮਤਲਬ ਜੇ ਤੁਸੀਂ ਸਮਝ ਪਾਓ ਕਿ ਇੱਛਾ ਕਿਉਂ ਆਉਂਦੀ ਹੈ, ਇਹ ਸਿਰਫ ਇੱਕ ਸਰੀਰਕ ਅਨੁਭਵ ਨਹੀਂ ਰਹੇਗੀ, ਬਲਕਿ ਧਿਆਨ ਵੱਲ ਇਹ ਕਦਮ ਬਣਨਗੇ। ਤਾਂ ਦੇਖਿਆ ਜਾਵੇ ਪਿਸ਼ਾਬ ਆਉਣਾ ਇੱਕ ਬਿਮਾਰੀ ਦਾ ਸੰਕੇਤ ਵੀ ਹੋ ਸਕਦਾ ਹੈ ਤੇ ਜੇਕਰ ਕਦੀ-ਕਦੀ ਆਉਂਦਾ ਹੈ ਤਾਂ ਇਹ ਇੱਕ ਨੈਚੁਰਲ ਸੰਕੇਤ ਹੈ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਦੱਸਣਾ ਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦੇਣਾ ਤੇ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਦੇ ਜਾਣਾ। ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਦੋਸਤੋ।